ਹਾਂਜੀ ਬਾਬਾ ਜੀ, ਕਿਹੜਾ ਪਿੰਡ ਤੁਹਾਡਾ ਜੀ?
ਜਲੂਪੁਰ ਖੈੜਾ ਜੀ ਵਾਹਿਗੁਰੂ।
ਤੇ ਵਾਹਿਗੁਰੂ ਜੀ, ਇੱਥੇ ਪਤਾ ਲੱਗਾ ਕਿ ਰਾਤ ਦਾ ਡਰੋਨ ਦਾ ਕੁਝ ਹਿੱਸਾ ਜਿਹੜਾ ਉਹ ਤੁਹਾਡੇ ਪਿੰਡ ਵੀ ਡਿੱਗਾ ਜੀ?
ਹਾਂਜੀ ਹਾਂਜੀ, ਆਵੇ ਸਾਡੇ ਕੋਲ ਹੀ ਥੋੜਾ ਇਕੱਠਾ ਕੁੱਠਾ ਕਰਕੇ ਇੱਥੇ ਇਕੱਠਾ ਕੀਤਾ ਵਾ। ਰਾਤ ਇਹ ਮਤਲਬ ਇੱਕ ਪੈਂਤੀ ਦੇ ਲਾਗੇ ਛਾਗੇ ਦਾ ਵਾਕਾ ਵਾ।
ਕੋਈ ਜਾਨੀ ਨੁਕਸਾਨ, ਕੋਈ ਮਾਲੀ ਨੁਕਸਾਨ ਨਹੀਂ ਹੋਇਆ?
ਤੇ ਨਹੀਂ, ਉਹਦਾ ਬਚਾਅ ਵਾ ਹੋਇਆ, ਬਾਕੀ ਜਾਨੀ ਮਾਨੀ ਜਿਹੜੇ ਟੁਕੜੇ ਟਕੜੇ ਜਾਰੀ ਦੂਰ ਤੱਕ ਡਿੱਗੇ ਆ।
ਤੇ ਮਤਲਬ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ ਕਿ ਜਿਹੜੀਆਂ ਲਾਈਟਾਂ ਲੂਟਾਂ ਜਗਾਉਂਦੇ ਆ, ਮਤਲਬ ਪੈਲੀ ਦੇ ਵਿੱਚ ਤੇ ਕੋਈ ਲਾਈਟ ਨਹੀਂ ਹੋਣੀ ਜਿੱਦਾਂ ਕਹਿੰਦੇ ਵੀ ਲਾਈਟ ਜਗਦੀ ਹੈ ਤੇ ਫੇਰ ਉੱਥੇ ਸੁੱਟਦੇ ਆ, ਪਰ ਇਹਨਾਂ ਪੈਲੀਆਂ ਦੇ ਵਿੱਚ ਤੇ ਹੋ ਸਕਦਾ ਕੋਈ ਲਾਈਟ ਲੂਟ ਨਾ ਹੋਵੇ, ਫਿਰ ਵੀ ਇੱਥੇ ਡਿੱਗਾ।
ਹਾਂਜੀ ਹਾਂਜੀ ਹਾਂਜੀ, ਮਤਲਬ ਪੈਲੀਆਂ ਤੇ ਲਾਈਟ ਤੇ ਸਾਰੀਆਂ ਲਾਈਟਾਂ ਬੰਦ ਆ।
ਹੂੰ।
ਰਾਤੀ ਸਵਾ ਅੱਠ ਵਜੇ ਬੱਤੀ ਬੰਦ ਹੋ ਗਈ ਆ, ਸਵੇਰੇ ਮਤਲਬ ਸਵਾ ਪੰਜ ਵਜੇ ਆਈ ਆ।
ਹੂੰ। ਹਾਂਜੀ।
ਹਾਂ, ਬੱਤੀ ਸਾਰੀ ਰਾਤ ਬੰਦ ਰਹੀ ਆ। ਕੋਈ ਇਨਵਰਟਰ ਤੇ ਕੋਈ ਬੱਤੀ ਜਗਦੀ ਤੇ ਨਹੀਂ ਜਗਦੀਆਂ ਸਾਰੇ। ਮਤਲਬ ਗੁਰਦੁਆਰੇ ਵਿੱਚ ਸਪੀਚ ਹੋਈ ਆ। ਆਹ ਉੱਪਰਲਾ ਹਿੱਸਾ ਜੋ।
ਤੇ ਕਿਹੜਾ ਪਿੰਡ ਤੁਹਾਡਾ ਜੀ?
ਮੇਰਾ ਪਿੰਡ ਤੇ ਬਟਾਰੀ ਹੈ ਜੀ, ਜੱਲੂਪੁਰ ਮੇਰੇ ਕੋਲ ਜ਼ਮੀਨ ਆ।
ਤੇ ਇਹ ਪਤਾ ਲੱਗਾ ਕਿੰਨੇ ਕੁ ਵਜੇ ਦਾ ਇਹ ਜਿਹੜਾ ਵਾਕਾ ਇਹ ਹੋਇਆ?
ਇਹ ਕੋਈ ਇੱਕ ਪੈਂਤੀ ਦੀ ਆਵਾਜ਼ ਆ।
ਇੱਕ ਪੈਂਤੀ?
ਹਾਂਜੀ।
ਆ ਪੌਣੇ ਕੁ ਦੋ ਵਜੇ ਜਿਹੜਾ ਵੱਡਾ ਜਿਹੜਾ ਕੱਟ ਹੋਇਆ ਸੀ ਉਹ?
ਹਾਂਜੀ ਹਾਂਜੀ ਹਾਂਜੀ।
ਬਾਬਾ ਜੀ, ਕਦੀ ਤੁਹਾਡੀ ਇੰਨੀ ਉਮਰ ਹੋ ਚਲੀ, ਕਦੀ ਇਦਾਂ ਦਾ ਸਿਸਟਮ ਕਦੀ ਵੇਖਿਆ ਕਦੇ?
ਨਹੀਂ ਜੀ, ਅਜੇ ਤੱਕ ਨਹੀਂ ਤੇ।
ਹਾਂ।
ਆ ਪਹਿਲਾਂ ਹੀ ਆ, ਇਹੋ ਜਿਹਾ ਚਾਂਸ ਅਜੇ ਤੱਕ ਵੇਖਿਆ ਹੀ ਨਹੀਂ।
ਪਰ ਸੋਸ਼ਲ ਮੀਡੀਆ ਤੇ ਕਾਫੀ
ਸੁਣਿਆ ਵੀ ਨਹੀਂ, ਸੁਣਿਆ ਵੀ ਨਹੀਂ, ਵੇਖਿਆ ਵੀ ਨਹੀਂ।